News channel 04 ਵਿੱਚ ਤੁਹਾਡਾ ਸਵਾਗਤ। ਸੰਤ ਧਨੀ ਰਾਮ ਗਊਸ਼ਾਲਾ ਵਿਖੇ ਹੋਈ ਚੋਰੀ ਦਿਨ ਦਿਹਾੜੇ। ਮਕਰ ਸੰਕ੍ਰਾਂਤੀ ਦੀ ਅਵਸਰ ਤੇ ਭਾਰੀ ਇਕੱਠ ਹੋਣ ਦੇ ਬਾਵਜੂਦ ਵੀ ਗਊਸ਼ਾਲਾ ਨੰਦਿਆਣਾ ਵਿਖੇ ਚੋਰ ਨੇ ਦਿੱਤੀ ਵਾਰਦਾਤ। ਗੱਲੇ ਵਿੱਚੋਂ ਭਾਰੀ ਮਾਤਰਾ 'ਚ ਪੈਸੇ ਲੈ ਕੇ ਹੋਇਆ ਫਰਾਰ। ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹਾਂ ਗਊਸ਼ਾਲਾ ਦੇ ਪੰਡਿਤ ਜੀ ਸਲੇਂਦਰ ਪਾਰਾਸ਼ਰ ਜੀ ਨਾਲ ਅਤੇ ਅਭੀ ਜੀ ਦੇ ਨਾਲ।
ਉਹ ਕੱਢ ਲਿਆ ਪੇਚਕਸ।
ਆਰਾਮ ਨਾਲ ਗੱਲ ਕਰੀ, ਉਹਨੂੰ ਸਮਝਾ ਪਿਆਰ ਨਾਲ।
ਉਹ ਵੇਖੋ।
ਹੋਰ ਤਾਂ ਲੋਕ
ਹੋਰ ਆ ਵੇਖੋ, ਲੱਗਦਾ ਨਹੀਂ ਉਹ ਬੰਦ ਸਿੱਧੇ ਦੇਖਿਓ, ਚੱਕਦਾ ਕਿਵੇਂ ਦੇਖਿਓ।
ਦੇਖੀ ਕਿਹੜਾ ਕਿੰਨੇ ਕਿੰਨੇ ਚੱਕੂ ਹੈ। 5 ਮਿੰਟ ਹੀ ਨਹੀਂ ਫਿਰ ਨਹੀਂ ਸਾਲੇ ਨੇ।
2 ਮਿੰਟ ਵੀ ਨਹੀਂ ਲਾਏ ਇਹਨੇ ਤਾਂ ਖੋਲਣ ਲੱਗੇ। ਪੱਕਾ ਚੋਰ ਲੱਗਦਾ ਇਹ।
ਆਹ ਵੇ, ਕਿੰਨੇ ਪੈਸੇ ਪਏ ਵੇ?
ਹੋਵੇ ਪੈਸੇ ਦੇ ਕਿੰਨੇ ਦਾ ਹੁਣ ਦੇ ਕਿੰਨਾ ਖਾਲੀ ਹੈ ਜਮਾ।
ਉਹ ਵੀ ਗੁੱਟੀਆਂ ਲੈ ਗਿਆ।
ਹੋਰ ਇੱਕ ਦਾ
ਇਹੀ ਪੇਚਕਸ ਸੀ।
ਇਹਦੀ ਕਿਉਂ ਲਈ ਜਾਂਦੇ ਆ? ਇਹ ਤਾਂ ਕੋਈ
ਅੱਜ ਮਾਘੀ ਵਾਲੇ ਦਿਨ ਬਹੁਤ ਸੰਗਤ ਇੱਥੇ ਆਈ ਜਾਂਦੀ ਸੀ, ਬਹੁਤ ਭੀੜ ਸੀ। ਪੱਠੇ ਪੁੱਠੇ ਅਸੀਂ ਪਵਾਈ ਜਾਂਦੇ ਸੀ। ਉਹਦੇ ਕਰਕੇ ਇੱਕ ਬੰਦਾ ਆਇਆ ਪੇਚਕਸ ਲੈ ਕੇ ਤੇ ਉਹਨੇ ਗੱਲੇ 'ਚ ਮਾਰਿਆ ਤੇ ਉਹਨੇ ਨਾ ਸਾਰੇ ਪੈਸੇ ਚੋਰੀ ਕਰ ਲਏ।
ਗੱਲੇ ਦੇ ਵਿੱਚ ਕਿੰਨੀ ਨਕਦੀ ਸੀ ਤੇ ਹੋਰ ਕੋਈ ਸਮਾਨ ਦਾ ਤਾਂ ਨਹੀਂ ਨੁਕਸਾਨ ਹੋਇਆ ਜੀ?
ਨਹੀਂ ਜੀ, ਸਮਾਨ ਦਾ ਕੋਈ ਨੁਕਸਾਨ ਨਹੀਂ ਹੋਇਆ। ਰਕਮ ਪਤਾ ਨਹੀਂ ਕਿੰਨੀ ਲੈ ਗਏ, ਕਿੰਨੀ ਨਹੀਂ ਲੈ ਗਏ। ਗੱਲਾ ਪੂਰਾ ਫੁੱਲ ਭਰਿਆ ਹੋਇਆ ਸੀ ਤੇ ਇਸ ਕਰਕੇ ਉਹਨੇ ਇੱਕ ਮਿੰਟ ਲਾਇਆ, ਬਸ ਪੇਚਕਸ ਲਾਇਆ ਤੇ ਪੇਚਕਸ ਲਾ ਕੇ ਤੇ ਨਾਲ ਹੀ ਨਾਲ ਸਾਰੇ ਪੈਸੇ ਜੇਬ 'ਚ ਪਾ ਕੇ ਭੱਜ ਗਿਆ।
ਇਸ ਬਾਰੇ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਦੇ ਕੇ ਆਏ ਜੀ ਸਿਟੀ 2 'ਚ।
ਠੀਕ ਹੈ ਜੀ।
ਹਾਂਜੀ।